ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਿੰਕੂ ਮੈਂ ਪਹੁੰਚ ਚੁੱਕੇ ਹਾਂ ਜੀ ਪਿੰਡ ਲੋਹਕਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਦੇਖੋ ਅੱਜ ਵੀ ਇਹਨਾਂ ਕੋਲ ਸੱਤ ਅੱਠ ਦੇ ਲਗਭਗ ਝੋਟੀਆਂ ਸੇਲ ਆ। ਤੁਹਾਨੂੰ ਪਤਾ ਬਿਲਕੁਲ ਜਾਇਜ਼ ਕਿਵੇਂ ਦੇ ਪਸ਼ੂ ਹੁੰਦੇ ਬਾਈ ਇਹਨਾਂ ਕੋਲ ਜੀ, ਤੇ ਸੋਹਣੀਆਂ ਝੋਟੀਆਂ ਹੁੰਦੀਆਂ, ਦੋਵਾਂ ਤਰ੍ਹਾਂ ਮਾਲ ਹੁੰਦਾ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਕੀ ਹਾਲ ਜੀ?
ਹੋਰ ਬਾਈ ਜੀ ਸਭ ਠੀਕ ਹੈ?
ਠੀਕ ਹੈ ਜੀ।
ਠੀਕ ਹੈ ਮਾਲ ਜੀ।
ਐ ਮਹਾਰਾਜ ਦੀ ਕਿਰਪਾ ਹੋ ਗਈ ਸਰ, ਅੱਧੇ ਘੰਟੇ 'ਚ ਸੰਦੀਪ ਸਾਹਿਬ ਵੇਖ ਗਿਆ ਜੀ।
ਅੱਛਾ ਜੀ, ਚਲੋ ਚਲੋ, ਐਂ ਹੀ ਆ ਬਾਈ ਜੀ, ਐਂ ਹੀ।
ਹਾਂਜੀ ਹਾਂਜੀ। ਆ ਤੇ ਬਾਕੀ ਭੈਣ ਭਰਾਵਾਂ ਨੇ ਆਪਾਂ ਨੂੰ ਦੁਬਾਰਾ ਫੋਨ ਵੀ ਕੀਤੇ, ਵੀਰ ਜੀ ਜੋ ਦੱਸਿਆ ਉਹੀ ਨਿਕਲਿਆ।
ਠੀਕ ਹੈ, ਆਹੀ ਚੀਜ਼ਾਂ ਵੇਖਣੀਆਂ ਜੀ ਬਸ।
ਆਪਾਂ ਤੇ ਇਹੀ ਗੱਲ ਆਖਾਂਗੇ ਭੈਣ ਭਰਾਵਾਂ ਨੂੰ ਵੀ ਜਦੋਂ ਮੱਝ ਖੜਨੀ ਉਹਨੂੰ ਦੁਬਾਰਾ ਫੋਨ ਕਰੋ ਵੀ ਭਰਾ ਜਿਹੜੀ ਗੱਲ ਕਹੀ ਉਹ ਨਿਕਲੀ ਕਿ ਨਹੀਂ ਨਿਕਲੀ, ਜਿਹੜੀ ਸੱਚਾਈ ਆ।
ਹਾਂਜੀ ਹਾਂ, ਬਿਲਕੁਲ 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 ਸੱਚਾਈ ਹੈ। ਬਾਕੀ ਮਾਲ ਤੁਹਾਡਾ ਸੋਹਣਾ ਹੁੰਦਾ ਜੀ।
ਹਾਂਜੀ,
ਠੀਕ ਹੈ, ਬਾਕੀ ਮੇਨ ਤਾਂ ਗੱਲ ਰੇਟ ਦੀ ਰਹੇਗੀ, ਹਨਾ?
ਰੇਟ ਦੀ ਮਾਲ ਵੀ ਸੰਦੀਪ ਸਾਹਿਬ ਕੁਆਲਿਟੀ 'ਚ ਹੋਊਗਾ ਤੇ ਹੋਊਗਾ ਵੀ ਜਾਇਜ਼ ਰੇਟ 'ਚ।
ਹਾਂਜੀ ਹਾਂਜੀ, ਜਾਇਜ਼ ਰੇਟ ਹੋਊਗਾ ਬਿਲਕੁਲ।
ਹਾਂਜੀ,
ਤੇ ਅੱਜ ਫਿਰ ਕਿੰਨੇ ਆ ਜੀ?
ਅੱਜ ਚਾਰ ਆ ਸੰਦੀਪ ਭਾਜੀ।
ਚਾਰ। ਚਲੋ ਕਰੀ ਸ਼ੁਰੂ ਜੀ, ਆ ਜਾਓ ਫਿਰ।
ਹਾਂਜੀ,
ਨੀਲੀ ਆ ਗਈ ਹੈ ਜੀ, ਪਿਓਰ ਨੀਲੀ।
ਪਿਓਰ ਨੀਲੀ, ਟੇਢਾ ਚੀਰ ਜੇ, ਐ ਲਬੋਚੜ ਵੀ ਐ ਧੁੰਨ ਵਾਲੀ ਨੀਲੀ।
ਹਾਂਜੀ ਠੀਕ ਆ। ਹਾਂ ਬਾਈ ਜੀ, ਦੁੱਧ ਕਿੰਨਾ?
ਦੁੱਧ ਸੰਦੀਪ ਜੀ ਇਹ ਥੱਲੇ ਤੇ ਹੈਗਾ ਗਿਆਰਾਂ ਕਿਲੋ, ਬਾਕੀ ਆਪਾਂ ਜਿਹੜੇ ਭੈਣ ਭਰਾ ਨੂੰ ਦੇਣੀ ਆ ਵੀ ਨੌ ਕਿਲੋ ਕਰਕੇ ਦੇਣੀ, ਵੀ ਆਪਾਂ ਨੂੰ ਲਾਮਾ ਨਾ ਕੋਈ ਦਵੇ।
ਹਾਂਜੀ ਬਸ ਠੀਕ ਆ।
ਤਾਜੀ ਸੂਈ ਆ ਜੇ, ਚਾਰ ਪੰਜ ਦਿਨ ਦੀ ਸੂਈ ਆ, ਨੌ ਦਸ ਤੋਂ ਸਟਾਰਟ ਆ।
ਲਓ ਜੀ ਵੇਖੋ ਥਾਂ ਲੇਵਾ। ਬਸ ਠੀਕ ਆ। ਕੱਟਾ ਜੀ ਕੱਟੀ, ਕੱਟੀ ਮਗਰ ਆ ਗਈ ਆ।
ਇਹ ਕੱਟੀ ਪਿੱਛੇ
ਤੇ ਦੇਖੋ ਹਾਂਜੀ ਪਿਓਰ ਟੇਢੇ ਚੀਰ ਵਾਲੇ।
ਪਿਓਰ ਨੀਲੀ ਜੇ, ਟੇਢੇ ਚੀਰੇ ਵਾਲੀ,
ਤੇ ਇੱਥੇ ਘੁਮਾਓ ਮਾੜਾ ਸ਼ੰਭੂ, ਹਾਂ ਮਾੜਾ ਫੋਟੋ ਫੋਟੋ। ਠੀਕ ਆ, ਚਲੋ ਹੋਰ ਬਾਈ। ਹਾਂ
ਐ ਪਿਓਰ ਨੀਲੀ ਧੁੰਨ ਵਾਲੀ ਜੇ ਤੁਹਾਨੂੰ।
ਬਸ ਠੀਕ ਹੈ ਬਾਈ।
ਤੇ ਨੌ ਦਸ ਕਿਲੋ ਤੋਂ ਸਟਾਰਟ ਆ, ਤੇਰਾਂ ਚੌਦਾਂ ਕਿਲੋ ਦੁੱਧ ਦਊਗੀ।
ਨਹੀਂ ਮੈਂ ਬਹੁਤ ਚੰਗੀ ਹੈ ਜੀ।
ਹਾਂਜੀ, ਹਜੇ ਚਾਰ ਪੰਜ ਦਿਨ ਹੋਏ ਜੇ ਸੂਈ ਨੂੰ।
ਠੀਕ ਆ, ਬੰਦ।
ਆਹ ਬੱਚਾ ਜੇ, ਆਹ ਕੱਟੀ ਵੇਖੋ ਕਿੱਡੀ ਸੋਹਣੀ ਹੈ।
ਹਾਂ ਆ ਬੱਚਾ ਜੀ, ਚਲੋ ਠੀਕ ਹੈ। ਹਾਂਜੀ
ਸੰਦੀਪ ਜੀ ਆਪਾਂ ਮੁੱਲ ਛੋਟੇ ਛੋਟੇ ਹੀ ਕਰਨੇ ਆ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਖੁਸ਼ ਰੱਖਣਾ।
ਬਿਲਕੁਲ ਛੋਟੇ ਛੋਟੇ। ਬਸ ਬਸ ਜੀ ਬਸ।
ਤੇ ਸੰਦੀਪ ਜੀ ਮੁੱਲ ਤੇ ਕਰਾਉਣ ਨੂੰ ਭਾਵੇਂ ਦਾ ਵੀ ਲੋਕੀ ਨੀਲੀਆਂ ਮਈਆਂ ਦਾ ਭੈਣ ਭਰਾ ਇੱਕ ਦਸ ਵੀ ਕਰ ਲੈਂਦੇ ਆ, ਪਰ ਆਪਾਂ ਬਿਲਕੁਲ ਜਾਇਜ਼ ਰੇਟ 'ਚ ਦੇਈਏ, ਪਚਾਨਵੇਂ ਦੀ ਦੇ ਦਈਏ।
ਹਾਂ ਆਪੇ ਹੀ ਛੱਡ ਦਿਓ ਜੀ।
ਤੁਸੀਂ ਆਪੇ ਕਰ ਦਿਓ,
ਨਹੀਂ ਆਪੇ ਦੱਸ ਦਿਓ।
ਬਾਨਵੇਂ ਦੀ ਦੇ ਦਈਏ।
ਨੱਬੇ ਦੀ ਜਾਣ ਦਿਓ,
ਠੀਕ ਹੈ ਜੀ ਸੰਦੀਪ ਜੀ, ਨੱਬੇ ਚੋਂ ਵੀ ਦੋ ਹਜ਼ਾਰ ਮਾਣ ਕਰਾਂਗੇ ਭੈਣ ਭਰਾਵਾਂ ਦਾ ਆਪਾਂ।
ਅਠਾਸੀ ਹਜ਼ਾਰ ਦੀ।
ਅਠਾਸੀ ਹਜ਼ਾਰ ਦੀ ਪਿਓਰ ਨੀਲੀ ਝੋਟੀ ਜੇ।
ਚਲੋ ਪਿਓਰ ਨੀਲੀ ਝੋਟੀ ਆ।
ਆਹ ਵੇਖੋ ਕਿਆ ਚੀਜ਼ਾਂ ਕੜੇ ਨਿਕਲੀਆਂ।
ਬਸ ਠੀਕ ਆ। ਆ ਵੇਖੋ ਹਾਂ ਸ਼ਮੇ ਲਓ ਛੱਡ ਦਿਓ ਫਿਰ। ਬਸ ਠੀਕ ਆ, ਆ ਜਾਓ।
ਹਾਂਜੀ,
ਸਤਿ ਸ਼੍ਰੀ ਅਕਾਲ। ਇਹ ਵੀ ਇਹ ਵੀ ਸੂਈ ਆ ਨਾ ਜੀ?
ਤੇ ਇਹ ਸੂਈ ਪਿਓਰ ਮੁਰਾ ਜੀ।
ਹਾਂਜੀ
ਤੇ ਭੈਣ ਭਰਾਵਾਂ ਕੋਲ ਨਾ ਸੇਵਾ ਸੁਵਾ ਨਹੀਂ ਹੋਈ ਸੰਦੀਪ ਜੀ, ਥੋੜੀ ਲੱਸੀ ਰਹੀ।
ਹਾਂਜੀ ਹਾਂਜੀ। ਲਓ
ਦੁੱਧ ਇਸ ਟਾਈਮ ਪੰਦਰਾਂ ਕਿਲੋ ਆ।
ਅੱਛਾ, ਇਸ ਟਾਈਮ ਪੰਦਰਾਂ ਕਿਲੋ।
ਹਾਂ, ਤੇ ਬਾਕੀ ਆਪਾਂ ਤੇਰਾਂ ਕਿਲੋ ਕਰਕੇ ਦਵਾਂਗੇ, ਜਿਹੜਾ ਮਰਜ਼ੀ ਭੈਣ ਭਰਾ ਚੋਲੇ।
ਲਓ ਜੀ ਵੇਖੋ ਵੱਡੀ ਝੋਟੀ ਪੂਰੀ। ਇਹ ਉਧਰੋਂ ਆਈ ਬਾਈ ਜੀ?
ਵਿੱਚ ਅਰਜਨ ਕੁੰਗੜ ਦਾ ਕੱਟਾ ਜੇ ਪਿੱਛੇ,
ਅੱਛਾ ਆਹ ਇਕੱਠਾ ਆ ਗਿਆ, ਠੀਕ ਆ। ਤੋਰੋ। ਲਓ ਜੀ ਵੇਖੋ ਵੇਖੋ ਕਰਾਂ ਦੀ ਲੇਵਾ ਮੈਂ
ਇਹ ਉਧਰੋਂ ਆਈ ਜੇ ਸਾਦਕ ਵਾਲੀ ਸਾਈਡ ਤੋਂ।
ਸੰਦੀਪ ਜੀ, ਜੇ ਕੋਈ ਭੈਣ ਭਰਾ ਸੇਵਾ ਕਰੂਗਾ ਨਾ, ਸੇਵਾ ਟੁੱਟੀ, ਮੈਂ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣ ਵਾਲੀ, ਪੰਦਰਾਂ ਤੋਂ ਸਟਾਰਟ ਹੀ ਹੋਈ।
ਹਾਂਜੀ, ਨਹੀਂ ਚੰਗੀ ਚੰਗੀ ਮੈਂ ਬਾਈ ਜੀ, ਬਹੁਤ ਚੰਗੀ ਆ।
ਇਹ ਸੱਤ ਅੱਠ ਦਿਨਾਂ ਦੀ ਸਾਰੀ ਸੂਈ ਹੈ ਜੀ।
ਠੀਕ ਆ।
ਵੇ ਚੋਣ ਵੀ ਸੰਦੀਪ ਜੀ ਦੋ ਢਾਈ ਕਿਲੋ ਤਿੰਨ ਕਿਲੋ ਗਾੜਦੀ ਹੈ।
ਹੂੰ, ਨਹੀਂ ਠੀਕ ਹੈ ਜੀ।
ਉਹ ਕੱਟਾ ਵੇਖੋ ਕਿੱਡਾ ਤਗੜਾ।
ਕੱਟਾ ਹੀ ਬਹੁਤ ਤਗੜਾ ਆ ਗਿਆ। ਆਹ ਖਾ ਜਮਾ, ਬਸ ਠੀਕ ਹੈ। ਵੇਖਿਆ ਜੀ। ਹਾਂਜੀ,
ਸੰਦੀਪ ਜੀ, ਮੁੱਲ ਕਰਾਉਣ ਨੂੰ ਤੇ ਇਹਦਾ ਵੀ ਭਾਵੇਂ ਇੱਕ ਦਸ ਕਰ ਲਈਏ ਤੇ ਲੱਖ ਕਰ ਲਈਏ, ਇਹ ਵੀ ਪਚਾਨਵੇਂ ਦੀ ਦੇ ਦਈਏ,
ਇਹ ਵੀ ਪਚਾਨਵੇਂ, ਤਿੰਨ ਹੀ ਛੱਡ ਦੋ, ਬਾਨਵੇਂ ਦੀ।
ਪੂਰੇ ਨੱਬੇ ਦੀ ਦੇ ਦਾਂਗੇ ਵੀਰ ਜੀ। ਛੋੜ ਹੀ ਹੋਣੀ ਜੇ ਤੇ ਸੌ ਰੁਪਿਆ, ਤੇ ਦੁੱਧ ਪੰਦਰਾਂ ਕਿਲੋ ਹੋਊਗਾ ਤੇ ਨਿਕਲੂ ਤੁਹਾਡੇ ਘਰ ਜਾ ਕੇ, ਅਸੀਂ ਤੇਰਾਂ ਆਖਾਂਗੇ, ਨਿਕਲੂ ਪੰਦਰਾਂ ਕਿਲੋ, ਤੇਰਾਂ ਕਿਲੋ ਪੱਕਾ ਦੁੱਧ ਜੇ ਇਸ ਟਾਈਮ ਮੈਂ ਥੱਲੇ, ਜਿਹੜਾ ਮਰਜ਼ੀ ਭੈਣ ਭਰਾ ਚੋ।
ਵੇਖੋ ਤੇਰਾਂ ਕਿਲੋ ਮੰਨ, ਪੰਦਰਾਂ ਕਿਲੋ ਮੰਨ ਕੇ ਚੱਲਾ, ਤੇਰਾਂ ਕਿਲੋ ਨਾ ਜੀ, ਤੇਰਾਂ ਕਿਲੋ ਮੰਨ ਕੇ ਚੱਲ।
ਹਾਂ ਹੈ ਪੰਦਰਾਂ ਕਿਲੋ, ਪਰ ਤੇਰਾਂ ਕਰਕੇ ਤਾਂ ਅੱਠਵੇਂ ਦਿਨ ਦੀ ਸੂਈ ਜੇ।
ਚਲੋ ਠੀਕ, ਠੀਕ ਆ। ਤੇ ਆਹ ਵੀ ਸੂਈ ਹੈ ਜੀ।
ਹਾਂਜੀ, ਇਹ ਸੂਈ ਜੇ, ਇਹਨੂੰ ਦੋ ਕੁ ਦਿਨ ਹੋਏ ਜੇ ਸੂਈ ਨੂੰ।
ਹਾਂਜੀ,
ਇਹ ਸੰਦੀਪ ਜੀ ਬੌਲਾ ਹੀ ਬਣਦਾ ਇਹਦਾ।
ਅੱਛਾ ਬੋਲਾ ਹੀ ਹੈ ਜੀ।
ਹਾਂਜੀ,
ਲਓ ਜੀ, ਬੋਲੇ ਦੇ ਹੈ ਜੀ।
ਬਹੁਤ ਠੰਡੀ ਸੀਲ ਸਾਊ ਆ।
ਲਓ ਵੇਖੋ, ਮੈਨੇ ਨਾੜਾ ਨਾੜਾ ਚੰਗਾ ਚੱਡਾ ਸੋਹਣਾ, ਚੰਗੀ ਝੋਟੀ, ਝੋਟੀ ਨਾਲੋਂ ਮੱਝ ਨਾਲੋਂ ਤੁਹਾਡੇ ਸਾਹਮਣੇ ਹੀ ਆ, ਪਰ ਹੈ ਦੁੱਧ ਵਾਲੀ ਹੈ ਹਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ
ਐ ਵੇਖੋ, ਇਹ ਵੀ ਕੁੜੇ ਜਾਤ ਨਸਲ ਚ ਥੋੜਾ ਸਿੰਘ ਥੋੜਾ ਖੁੱਲਾ ਲੈ ਗਈ, ਬਾਕੀ ਮੈਂ ਚੰਗੀ ਸੀਲ ਬੜੀ। ਸੰਦੀਪ ਜੀ,
ਠੀਕ ਹੈ ਜੀ ਬਾਈ ਜੀ। ਹਾਂਜੀ ਬਾਈ ਜੀ, ਫਿਰ
ਸੰਦੀਪ ਜੀ ਛੋਟਾ ਜਿਹਾ ਮੁੱਲ ਕਰੀਏ, ਮੁੱਲ ਕਰਾਉਣ ਨੂੰ ਭਾਵੇਂ ਨੱਬੇ ਕਰਾ ਲਓ, ਅੱਸੀ ਦੀ ਦੇ ਦਈਏ।
ਬਿਲਕੁਲ ਹਾਂ ਪਝੱਤਰ ਦੀ ਜਾਂ ਹਾਂਜੀ ਪਝੱਤਰ ਹਜ਼ਾਰ ਦੀ।
ਠੀਕ ਹੈ, ਯਾਦ ਦੀਏ। ਤਾਜੀ ਸੂਈ, ਗਿੱਲਾ ਨਾੜੂ ਆ, ਵੇਖੋ ਕਿੱਡਾ ਲੰਮਾ ਨਾੜੂ ਲਮਕਣ ਦਿਆ।
ਵੇਖ ਲਓ ਹੁਣ ਭਾਅ, ਵੇਖ ਲਓ ਬਾਈ ਰਿੰਕੂ ਦਾ, ਹਰ ਵਕਤ ਹੀ ਜਾਇਜ਼, ਜਦੋਂ ਮਰਜ਼ੀ ਆਓ ਇਹੀ ਭਾਅ ਮਿਲੂਗਾ, ਇਹ ਨਹੀਂ ਵੀਡੀਓ ਘਟਾਦਾ, ਜਦੋਂ ਮਰਜ਼ੀ ਆਓ।
ਮੈਂ ਨਾ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਮੱਝਾਂ ਕੋਈ ਵੀ ਭੈਣ ਭਰਾ ਆਖੇ ਕੋਈ ਨੱਬੇ ਪਚਾਨਵੇਂ ਦੇ ਭਾਅ ਦੇ ਕੇ ਵਿਖਾਵੇ।
ਬਾਈ ਇਸ ਤਰ੍ਹਾਂ ਕਿੰਨੇ ਵੇਚੇ ਤੁਸੀਂ?
ਈਸਟ ਹਾਂਜੀ,
ਸੱਚੀ, ਬਿਲਕੁਲ ਸੱਚੀ ਗੱਲ, ਇਸ ਤਰ੍ਹਾਂ ਕਿੰਨੇ ਵੇਚੀਆਂ
ਈਸਟਾ ਤੇ ਮੈਂ ਨਾ ਵੀ ਸਾਰੀਆਂ ਵੇਖੀਆਂ ਉਸੇ ਟਾਈਮ ਤੇ ਹੀ, ਤੂੰ ਈਸਟਾ ਤੇ ਵਿਕੀਆਂ ਜੀ, ਤੇ ਮੇਰੇ ਹਿਸਾਬ ਨਾਲ ਦੋ ਹਜ਼ਾਰ ਬੰਦੇ ਦਾ ਮੈਨੂੰ ਫੋਨ ਆਇਆ ਹੋਣਾ, ਤੇ ਮੱਝਾਂ ਆਪਾਂ ਪੰਜ ਛੇ ਪਾਈਆਂ ਸੀ
ਟੋਟਲ ਮਈਆਂ ਕਿੰਨੇ ਸਾਰੀਆਂ? ਅੱਛਾ ਜੀ, ਉਹਨਾਂ ਨੂੰ ਮਈਆਂ ਦਾ ਐਕਸਟਰਾ ਵੇਚੀਆਂ।
ਐਕਸਟਰਾ। ਬਾਅਦ ਉਹ ਜਿਹੜੇ ਵੀ ਇੰਸਟਾ ਦੇ ਵੀਡੀਓ ਪਾਈਆਂ ਨਾ, ਉਦੋਂ ਬਾਅਦ ਚ ਦਸ ਮੱਝਾਂ ਬਾਅਦ ਚ ਉਸੇ ਵੀਡੀਓ ਤੇ ਗਈਆਂ।
ਹਾਂਜੀ
ਇੰਸਟਾ ਵਾਲਿਆਂ ਭੈਣ ਭਰਾਵਾਂ ਨੂੰ ਵੀਡੀਓ ਪਾਤੀਆਂ, ਉਹ ਆਂਦੇ ਬਾਈ ਅਸੀਂ ਇਹੋ ਜਿਹੀਆਂ ਲੈਣੀਆਂ, ਮੇਰੇ ਕੋਲ ਮਾਲ ਹੈਗਾ ਸੀ।
ਮਾਂ ਹਾਂਜੀ
ਵੀਡੀਓ ਵਧੀਆ। ਸੰਦੀਪ ਜੀ, ਦਸ ਮੱਝਾਂ ਤੁਹਾਡੀ ਵੀਡੀਓ ਤੋਂ ਬਗੈਰ ਫੇਰ ਵੇਖੀਆਂ ਉਸੇ ਇੰਸਟਾ ਤੇ ਹੀ।
ਐ ਐ ਹੀ ਹੈ ਮੈਂ ਭਾ ਵੇਖਦਾ ਜੀ, ਭਾ ਵੇਖਦਾ, ਮੇਰੇ ਭਾ
ਭਾ ਵੇਖਦਾ ਜੀ, ਉਹ ਵੀ ਭਾ ਆਪਾਂ ਸਾਰੇ ਨੱਬੇ ਨੱਬੇ ਦੇ ਭਾ ਦੇ ਦਿੱਤੀਆਂ ਮੱਝਾਂ ਝੋਟੀਆਂ, ਉਹ ਵੀ ਚੰਗੀਆਂ ਸੀ।
ਬਸ ਠੀਕ, ਭਾ ਭਾ ਵੇਖਦਾ, ਭਾ ਵੇਖਦਾ, ਇਹ ਤਾਂ ਗੱਲ ਸਹੀ ਹੈ ਜੀ। ਇਹ ਜੀ ਇਹ ਗੱਬਣ, ਗੱਬਣ।
ਇਹ ਇਹ ਤੀਜੇ ਸੂਏ ਜੇ ਸੰਦੀਪ ਜੀ, ਇਹ ਗੱਭਣ ਜੇ, ਇਹ ਸੱਤ ਅੱਠ ਦਿਨ ਖੜਦੀ।
ਲਓ ਜੀ, ਵਾਹ,
ਵੇਖੋ ਤੇਰਾਂ ਤੇਰਾਂ ਚ ਬਾਰਾਂ ਤੇਰਾਂ ਕਿਲੋ ਐ ਪੱਕਾ ਦੁੱਧ ਦੇਈ ਜਾਂਦੀ ਆ।
ਵੇਖੋ ਮੈਂ ਪਿੱਠ ਪੜਾ ਵੇਖੋ ਕਿੱਡਾ, ਠੀਕ ਹੈ, ਕੱਦ ਕਾਠ ਪੂਰਾ ਵੱਡਾ ਆ ਹੋਊ ਬਈ ਜੀ।
ਕੱਦ ਕਾਠ ਵੇਖੋ ਕਿੱਡਾ ਐ, ਕਾਲੀ ਸ਼ਾਹ ਪਿਓਰ ਮੁਰਾ।
ਤੀਜਾ ਸੁਣ, ਤੀਜਾ ਤੋਰੋ।
ਹਾਂਜੀ, ਤੀਜਾ ਸੂਆ ਰੀਜਨਲ ਜੀ।
ਲਓ ਜੀ, ਵੇਖੋ ਕਰਾ।
ਚੰਗੀ ਮੈਂ ਵੀ।
ਸੰਦੀਪ ਜੀ, ਗੱਬਣ ਗੱਬਣੀਆਂ ਜਿੱਦਣ ਸੂਪ ਹੀ ਇਹੋ ਜਿਹੀਆਂ ਮੱਝਾਂ ਵੀ ਜਿਹੜੇ ਦੀ ਮਰਜ਼ੀ ਵੇਚ ਲੇ, ਪਰ ਆਪਾਂ ਬਿਲਕੁਲ ਜਾਇਜ਼ ਰੇਟ 'ਤੇ ਮੈਂ ਦੇਣੀ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ
ਇਹ ਭੈਣ ਭਰਾ ਸਾਰੇ ਖੁਸ਼ ਰੱਖਣੇ।
ਲਾਸਟ ਵੀ ਸੀ ਹੈ ਜੀ।
ਲਾਟ ਜੀ।
ਬੋਲੋ ਬਾਈ ਜੀ ਫਿਰ।
ਸੰਦੀਪ ਜੀ, ਮੁੱਲ ਕਰਾਉਣ ਨੂੰ ਤੇ ਇਹਦਾ ਵੀ ਨੱਬੇ ਕਰਾ ਲਓ, ਇਹ ਵੀ ਅੱਸੀ ਦੀ ਦੇ ਦਈਏ।
ਹਾਂਜੀ। ਪਝੱਤਰ ਦੀ ਬਾਈ ਜੀ।
ਪਝੱਤਰ ਪਝੱਤਰ ਦੀਆਂ ਦੋ ਤੇ ਦੋ ਨੱਬੇ ਨੱਬੇ ਦੀਆਂ।
ਦੋ ਨੱਬੇ ਨੱਬੇ ਦੀਆਂ, ਦੋ ਪਝੱਤਰ ਪਝੱਤਰ ਦੀਆਂ, ਉਹਦੇ ਚ ਬਾਈ ਦੋ ਅਠਾਸੀ ਦਾ ਅਠਾਸੀ ਹਜ਼ਾਰ ਦੀ ਇੱਕ।
ਅਠਾਸੀ ਹਜ਼ਾਰ ਦੀ ਇੱਕ, ਉਹਨਾਂ ਚੋਂ ਇੱਕ ਨੱਬੇ।
ਤੇ ਬਾਕੀ ਫੁੱਲ ਮਾਨਦਾਨ ਰਹੂਗਾ, ਇਹ ਨਹੀਂ ਕਿ ਜਿੱਥੇ ਚਾਰ ਆ, ਜਦੋਂ ਮਰਜ਼ੀ ਆਓ, ਇੱਥੇ ਚਾਰ ਪੰਜ ਮਿਲਣੀਆਂ ਮਿਲਣੀਆਂ ਤੁਹਾਨੂੰ, ਠੀਕ ਹੈ ਕਿ ਨਹੀਂ ਜੀ?
ਆ ਆ ਹਾਂਜੀ ਹਾਂਜੀ ਹਾਂਜੀ, ਪੰਜ ਸੱਤ ਪੰਜ ਚਾਰ ਲਈਆਂ ਵੀ ਆਪਾਂ ਬਾਹਰ ਅਜੇ, ਆਪਾਂ ਫਿਰ ਦੋ ਚੌਦਾਂ ਨੂੰ ਆ ਜਾਣੇ।
ਹਾਂ, ਲਓ ਵਾਧੂ ਵਾਧੂ ਮਾਲ।
ਹਾਂਜੀ।
ਚਲੋ ਨੰਬਰ ਜੀ।
ਇਸ ਲਈ ਜੀ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਅਠਾਈ ਤਰਵੰਜਾ ਇੱਕ ਸੌ ਨੌ।
ਹਾਂਜੀ, ਸਤਿ ਸ਼੍ਰੀ ਅਕਾਲ।